ਸਸ਼ੀਕਾਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਬਠਿੰਡਾ ਦੇ ਪਿੰਡ ਰਾਈਗੇ ਕਲਾ ਦੇ ਵਿੱਚ ਪੁਲਿਸ ਤੇ ਹਮਲਾ ਹੁੰਦਾ ਦੱਸ ਦਈਏ ਕਿ ਦੋ ਧੜਿਆਂ ਦੇ ਵਿਚਾਲੇ ਝੜਪ ਹੁੰਦੀ ਸੀ ਜਿਸ ਨੂੰ ਸੁਲਝਾਉਣ ਦੇ ਲਈ ਪੁਲਿਸ ਪਾਰਟੀ ਪਹੁੰਚੀ ਹੈ ਤੇ ਕੁਝ ਲੋਕਾਂ ਨੇ ਤੇਜ਼ਦਾਰ ਹਥਿਆਰਾਂ ਨਾਲ ਪੁਲਿਸ ਟੀਮ ਤੇ ਹੀ ਹਮਲਾ ਕਰ ਦਿੱਤਾ ਇਸ ਹਮਲੇ ਦੇ ਵਿੱਚ ਸਥਾਨਕ ਐਸਐਚਓ ਤੇ ਤਿੰਨ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ ਐਸਐਚਓ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਜਦਕਿ ਦੋ ਹੋਰ ਮੁਲਾਜ਼ਮਾਂ ਨੂੰ ਬਠਿੰਡਾ ਸਿਵਲ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ ਤਾਂ ਖਬਰ ਮਿਲਦੀ ਹੈ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਜ਼ਖਮੀ ਮੁਲਾਜ਼ਮਾਂ ਦਾ ਹਾਲਚਾਲ ਜਾਣਨ ਦੇ ਲਈ ਪਹਿਲਾਂ ਨਿੱਜੀ ਹਸਪਤਾਲ ਤੇ ਫਿਰ ਸਿਵਲ ਹਸਪ ਮੁਲਾਜ਼ਮਾਂ ਦੀ ਬਹਾਦਰੀ ਦੀ ਤਾਰੀਫ਼ ਕੀਤੀ ਹੈ ਤੇ ਕਿਹਾ ਕਿ ਪੁਲਿਸ ਆਪਣੇ ਮੁਲਾਜ਼ਮਾਂ ਦੇ ਨਾਲ ਖੜੀ ਹੈ ਇਸ ਦਿਨ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਹਮਲਾ ਕਰਨ ਵਾਲੇ ਵਿਅਕਤੀ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ ਤੇ ਉਹ ਦੋਸ਼ੀ ਹਿਰਾਸਤ ਦੇ ਵਿੱਚ ਨੇ ਤੇ ਮਾਮਲੇ 'ਚ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਹੀ ਕੱਲ ਕੱਲ ਸ਼ਾਮ ਨੂੰ ਤਿੰਨ ਦਿਨਾਂ ਦਾ ਜਿਹੜਾ ਸਾਲਾਨਾ ਮੇਲਾ ਹੁੰਦਾ ਹੈ ਤੇ ਦਾਤਾ ਹਰੀ ਸਿੰਘ ਜੀ ਦਾ ਪਿੰਡ ਰਾਈ ਦੇ ਕਲਾਂ ਜਿਹੜਾ ਆਨੰਦਗੜ੍ਹ ਥਾਣੇ 'ਚ ਪੈਂਦਾ ਹੈ ਉੱਥੇ ਮੇਲਾ ਚੱਲ ਰਿਹਾ ਸੀਗਾ ਤੇ ਸਾਡੇ ਨੰਦਗੜ੍ਹ ਥਾਣੇ ਦੀ ਉੱਤੇ ਗਸ਼ਤ ਵੀ ਸੀਗੀ ਟੂ ਮੇਨਟੇਨ ਲਾਅ ਐਂਡ ਆਰਡਰ ਤੇ ਉੱਥੇ ਪਤਾ ਲੱਗਿਆ ਕਿ ਮੇਲੇ ਦੇ ਦੌਰਾਨ ਨੇੜੇ-ਨੇੜੇ ਮੁੰਡਿਆਂ ਦੀ ਦੋ ਗੁੱਟਾਂ ਦੀ ਕਿਸੇ ਗੱਲ ਤੇ ਬਹਿਸ-ਬਾਜ਼ੀ ਹੋਈ ਹੈ ਜਿਦੇ ਵਿੱਚ ਆਪਸ ਵਿੱਚ ਹੁੱਲੜਬਾਜ਼ੀ ਚੱਲ ਰਹੀ ਹੈ ਤੇ ਥਾਣੇ 'ਚ ਜਦੋਂ ਇਨਫੋਰਮੇਸ਼ਨ ਆਈ ਤੇ ਐਸ ਐਚ ਓ ਸਾਹਿਬ ਵੀ ਉਸ ਏਰੀਆ 'ਚ ਚਲੇ ਗਏ ਸੀਗੇ ਪਰ ਉੱਥੇ ਕਾਫੀ ਹਜੂਮ ਇੱਕ ਉੱਥੇ ਕਿਸੇ ਸ਼ਾਇਦ ਨੰਬਰਦਾਰ ਹੈਗੇ ਉਹਨਾਂ ਦੇ ਕਰਦੇ ਇਨਫੋਰਮੇਸ਼ਨ ਆਈ ਕਿ ਕੋਈ ਸੋਨੂ ਨਾ ਦਾ ਮੁੰਡਾ ਉਸ ਕਰਦੇ ਵੜ ਗਿਆ ਆਲਦੋ ਜੋ ਕਹਿ ਰਹੇ ਕਿ ਸ਼ਾਇਦ ਉਹ ਜਾਣਦੇ ਵੀ ਨਹੀਂ ਸੀ ਜੋ ਜਿਹੜਾ ਬਾਹਰ ਹਜੂਮ ਇਕੱਠਾ ਹੋਇਆ ਸੀ ਉਹ ਕਹਿ ਰਹੇ ਸੀ ਕਿ ਉਸ ਮੁੰਡੇ ਨੂੰ ਕਰੋ ਬਾਹਰ ਕੱਢੋ ਔਰ ਐਸ ਪਰ ਇਨਫੋਰਮੇਸ਼ਨ ਉਸ ਬਲਵਿੰਦਰ ਨੰਬਰਦਾਰ ਸਾਹਿਬ ਉਹਨਾਂ ਦਾ ਨਾਮ ਹੈ ਉਹਨਾਂ ਨੇ ਗੇਟ ਬੰਦ ਕਰ ਲਈ ਸੀ ਤੇ ਐਸ ਐਚ ਓ ਨੂੰ ਇਨਫੋਰਮੇਸ਼ਨ ਸੀ ਕਿ ਉਹ ਸਾਰੇ ਲੋਕ ਉਹਨਾਂ ਦੇ ਕਰ ਵੀ ਕੰਧਾਂ ਟੱਪ ਕੇ ਵੜਨ ਦੀ ਕੋਸ਼ਿਸ਼ ਕਰ ਰਹੇ ਉਸ ਬੰਦੇ ਨੂੰ ਕੱਢਣ ਲਈ ਤੇ ਜਦੋਂ ਸਾਡੀ ਪੁਲਿਸ ਪਾਰਟੀ ਲੈਡ ਬਾਈ ਐਸ ਐਚ ਓ ਨੰਦਗੜ ਇੰਸਪੈਕਟਰ ਰਵਿੰਦਰ ਸਿੰਘ ਉਹਨਾਂ ਨੇ ਹਜੂਮ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ بار بار ਦੱਸਿਆ ਵੀ ਲਾਅ ਐਂਡ ਆਰਡਰ ਨਾ ਖਰਾਬ ਕਰੋ ਬਟ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਤੋਂ ਦੇਖਦੇ ਦੇਖ ਕੇ ਉੱਥੇ ਜਿਹੜੇ ਬਾਹਰ ਲੋਕ ਸੀਗੇ ਉਹਨਾਂ ਨੇ ਇਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੁਲਿਸ ਪਾਰਟੀ ਤੇ ਤੇ ਉੱਥੇ ਕਾਫੀ ਗੱਡੀਆਂ ਵੀ ਸੀ ਸਾਡੀ ਪੁਲਿਸ ਦੀ ਗੱਡੀ ਵੀ ਸੀ ਤੇ ਉਹਨਾਂ ਕੋਲ ਕਈ ਤਰ੍ਹਾਂ ਦੇ ਮਾਰੂ ਹਥਿਆਰ ਵੀ ਸੀਗੇ ਜੋ ਇੱਕ ਸਾਡਾ ਜਿਹੜਾ ਐਸ ਐਚਓ ਨੰਦਗੜਾ ਇਨਸਪੈਕਟਰ ਉਹਨਾਂ ਨੂੰ ਸ਼ਾਇਦ ਕੋਈ ਖਿਰਪਾਨ ਟਾਈਪ ਦੀ ਕੋਈ ਤਿੱਖੀ ਚੀਜ਼ ਉਹਨਾਂ ਦੇ ਲੈਫਟ ਹੈਂਡ ਤੇ ਵੱਜੀ ਹੈ ਜਿਹਦੇ ਨਾਲ ਉਹਨਾਂ ਨੂੰ ਡੂੰਗਾ ਕੱਟ ਵੱਜਿਆ ਤੇ ਦੋ ਹੋਰ ਮੁਲਾਜ਼ਮ ਇੱਕ ਜਿਹੜੇ ਇੱਥੇ ਸਿਵਲ ਹਸਪੀਟਲ ਦਾਖਲ ਹੈ ਉਹਨਾਂ ਦੇ ਸੱਟ ਤੇ ਸੌਰੀ ਸਿਰ ਤੇ ਸੱਟ ਵੱਜੀ ਹੈ ਥੋੜੀ ਉਹਨਾਂ ਨੂੰ ਸੋਜਿਸ਼ ਹੈ ਦੋ ਤਿੰਨ ਇੰਜਰੀਜ਼ ਹੈ ਔਰ ਐਸਐਚਓ ਨੂੰ ਸ਼ਾਰਪ ਇੰਜਰੀ ਹੈ ਤੇ ਇੱਕ ਹੋਰ ਮੁਲਾਜ਼ਮ ਉਹਨਾਂ ਨੂੰ ਵੀ ਸਿੰਪਲ ਸੱਟਾਂ ਸਿਗੀਆਂ ਇਹਨਾਂ ਸਾਰਿਆਂ ਨੂੰ ਸੱਟਾਂ ਲੱਗੀਆਂ ਤੇ ਇਹ ਲਾਅ ਐਂਡ ਆਰਡਰ ਸਿਚੁਏਸ਼ਨ ਕੰਟਰੋਲ ਕਰਨ ਲਈ ਮੌਕੇ ਤੇ ਦੋ ਜਿਹੜੇ ਥਾਣੇ ਦੇ ਏਐਸਆਈ ਸੀਗੇ ਉਹਨਾਂ ਨੂੰ ਕਰਾਊਡ ਨੂੰ ਡਿਸਪਰਸ ਕਰਨ ਲਈ ਹਵਾਈ ਫਾਇਰ ਵੀ ਕਰਨੇ ਪਏ ਔਰ ਮਾਈ ਲਾਠੀ ਚਾਰਜ ਵੀ ਕਰਨਾ ਪਿਆ ਤੇ ਥਾਣੇ ਦੀ ਟੀਮ ਨੇ ਉਸ ਤੋਂ ਬਾਅਦ ਸਾਨੂੰ ਲੋਕਲ ਮੈਨੂ ਤੇ ਆਪਣੇ ਏਰੀਆ ਡੀਐਸਪੀ ਨੂੰ ਵੀ ਬੁਲਾ ਲਿਆ ਸੀ ਤੇ ਇਸ ਤਰ੍ਹਾਂ ਇਹਨਾਂ ਨੇ ਜੋ ਮੌਕੇ ਤੇ ਦੋ ਗੁੱਟਾਂ ਦੀ ਲੜਾਈ ਦੇ ਚੱਕਰ 'ਚ ਇਹ ਗੱਲ ਇਹ ਨਹੀਂ ਵੱਧ ਗਈ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਸੱਟਾਂ ਵੱਜੀਆਂ ਬਟ ਸਟਿਲ ਉਹਨਾਂ ਨੇ ਹਰ ਸਾਰੀ ਪੂਰੀ ਕੌਨਸ਼ੀਅਸਲੀ ਵਰਤਦੇ ਹੋਏ ਲਾਅ ਐਂਡ ਆਰਡਰ ਦਾ ਸਿਚੁਏਸ਼ਨ ਨੂੰ ਕਾਬੂ ਪਾਇਆ ਬਟ ਇਹਨਾਂ ਨੂੰ 6:00 ਵਜੇ ਆ ਤੇ ਸਾਡੀ ਟੀਮ ਉਹਨਾਂ ਨੂੰ ਹਸਪਤਾਲ ਲੈ ਆਈ ਸੀਗੀ ਔਰ ਜਿਹੜੇ ਐਸਐਚ ਜੋ ਹੈ ਰਵਿੰਦਰ ਸਿੰਘ ਉਹਨਾਂ ਦੇ ਬਿਆਨ ਤੇ ਅਸੀਂ ਐਫਆਈਆਰ ਨੰਬਰ 91 ਅੰਡਰ ਸੈਕਸ਼ਨ ਜੋ ਪੁਰਾਣੇ ਆਈਪੀਸੀ ਚ 307 353 186 332 323 148 149 427 ਦੇ ਜਿਹੜੇ ਇਕੁਵਲੈਂਟ ਬੀਐਨਐਸ ਦੇ ਸੈਕਸ਼ਨਸ ਹੈ ਉਹਦੇ ਤਹਿਤ ਦਰਜ ਕੀਤਾ ਇਹਦੇ ਚ 7 ਦੋਸ਼ੀ ਹੈਗੇ ਉਹ ਬਾਈ ਨੇਮ ਹੈਗੇ ਉਹ ਸਾਰੇ ਰਾਇਕੇ ਕਲਾਂ ਦੇ ਹੈ ਤੇ ਕੁਝ ਅਣਪਛਾਤੇ ਤੇ ਹੁਣ ਤੱਕ ਦੀ ਅਪਡੇਟ ਜਿਹੜੇ ਮੇਨ ਦੋਸ਼ੀ ਉਹਨਾਂ ਚੋਂ ਤਿੰਨ ਨੂੰ ਅਸੀਂ ਹੁਣ ਤੱਕ ਆਬੂ ਪਾ ਲਿਆ ਤੇ ਸਾਡੇ ਸੀਆਈਏ ਔਰ ਲੋਕਲ ਸਬਡਿਵੀਜ਼ਨ ਦੀ ਟੀਮਾਂ ਲਾਈਆਂ ਜਿਹੜੀ ਕੰਟੀਨਿਊਸ ਰੇਡ ਕਰ ਰਹੀਆਂ ਸੋ ਥੈਟ ਅਸੀਂ ਬਾਕੀ ਦੋਸ਼ੀਆਂ ਨੂੰ ਅਰੈਸਟ ਕਰ ਲਏ ਕਿੰਨੇ ਜਿਹੜੇ ਹਵਾਈ ਫਰਸ ਤੋਂ ਆਏ ਬੇ ਉਹ ਜੋ ਇਨਫੋਰਮੇਸ਼ਨ ਮਿਲੀ ਹੈ ਜੀ ਮੈਨੂੰ ਆਈ ਥਿੰਕ 10 ਤੋਂ 15 ਹਵਾਈਫਾਇਰ ਕਿਤੇ ਹਾਂਜੀ ਤਾਂ ਕਿਹੜਾ ਕੋਈ ਕਾਰਨ ਸਮਝ ਆ ਜਿਹੜੇ ਦੋ ਧਰਾਂ ਦੇ ਵਿਚਾਲੇ ਆਪਸ ਸੀਗਾ ਮੁੰਡਿਆਂ ਦੀ ਕੋਈ ਲੜਾਈ ਹੋਈ ਹੈ ਜੀ ਤਾਂ ਇੱਕ ਮੁੰਡਾ ਕਿਸੇ ਦੇ ਘਰ ਵੜ ਗਿਆ ਸੀ ਤੇ ਦੂਜੀ ਪਾਰਟੀ ਕਹਿ ਰਹੀ ਸੀ ਕਿ ਉਹਨੂੰ ਬਾਹਰ ਕੱਢੋ ਤੇ ਉਸੇ ਗੱਲ ਤੇ ਉੱਥੇ ਮੰਦਿਰ ਘਟਣ ਹੁੰਦੀ ਗਈ ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਆਈ ਕਿ ਇੱਥੇ ਬਹੁਤ ਜ਼ਿਆਦਾ ਹਜੂਮ ਇਕੱਠਾ ਹੋ ਗਿਆ ਹਲਾਕੀ ਮੈਨ ਨਹੀਂ ਉਹ ਜੀ ਉਸੇ ਮੈਂ ਜੀ ਐਸ ਐਚਓ ਸਾਹਿਬ ਨੂੰ ਮਿਲ ਕੇ ਆਈ ਹਾਂ ਉਹ ਇਸ ਟਾਈਮ ਕੋਸਮੋ ਕੋਸਮੋਸ ਹਸਪੀਟਲ ਪ੍ਰਾਈਵੇਟ ਉੱਤੇ ਹੈਗੇ ਉਹਨਾਂ ਦੀ ਇਨ ਦਾ ਪਲਾਸਟਿਕ ਦੀ ਸਰਜਰੀ ਹੋਈ ਹੈ ਬਿਕਾਜ਼ ਉਹਨਾਂ ਦੇ ਲੈਫਟ ਆਰਮ 'ਚ ਕਾਫੀ ਜ਼ਿਆਦਾ ਡੂੰਗਾ ਜਿਹੜਾ ਕੱਟ ਲੱਗਿਆ ਤੇ ਮੈਂ ਡਾਕਟਰ ਸਾਹਿਬ ਨੂੰ ਵੀ ਮਿਲੀ ਆ ਉਹ ਦੱਸ ਰਹੇ ਸੀ ਕਿ ਉਹਨਾਂ ਦੀ ਨਰਵਸ ਜਿਹੜੀਆਂ ਕੱਟ ਗਈਆਂ ਔਰ ਉਹਨਾਂ ਨੇ ਹੀ ਹੈਜ਼ ਟੋਲਡ ਕਿ ਵਧੀਆ ਸਰਜਰੀ ਹੋ ਗਈ ਹੈ ਬਟ ਐਟ ਲੀਸਟ ਆਈ ਥਿੰਕ ਨੀਨਾ ਤਾਂ ਹੁਣ ਲੱਗੇਗਾ ਰਿਕਵਰ ਹੋਣ ਲਈ ਜਿਹੜੇ ਐਸਆਈ ਬਲਵਿੰਦਰ ਹੈ ਉਹ ਤਾਂ ਸਿਵਲ ਹਸਪੀਟਲ ਹੈ ਉਹਨਾਂ ਦੀ ਬਲੰਡ ਸਟਾ ਹੈ ਬਟ ਸਟਿਲ ਸਾਡੀ ਫਰਜ਼ ਮੰਡਲ ਕੇ ਜਦੋਂ ਸਾਡੀ ਫੋਰਸ ਨੇ ਐਨੀ ਮਿਹਨਤ ਨਾਲ ਬਹੁਤ ਘਟ ਗਿੰਟੀ ਚ ਐਨੇ ਸਾਰੇ ਬੰਦਿਆਂ ਨੂੰ ਡਿਸਪਰਸ ਕੀਤਾ ਸੋ ਵੀ ਹੈਵ ਟੂ ਬੀ ਦੇਰਫ